ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਅ, ਜਿਹੜਾ ਮੀਡੀਆ ਨੂੰ ਅੱਜ ਤਕਲੀਫ ਦਿੱਤੀ ਹੈ, ਇੱਥੇ ਸਾਡੇ ਸੱਦੇ ਤੇ ਤੁਸੀਂ ਆਏ ਹੋ। ਇਹ ਇੱਕ ਐਸਾ ਇਸ਼ੂ ਹੈ ਕਿ ਜਿਹੜਾ ਬਹੁਤ ਇੰਪੋਰਟੈਂਟ ਹੈ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਲਈ, ਔਰ ਦਿੱਲੀ ਸਿੱਖ ਗੁਰਦੁਆਰਾ ਐਕਟ ਦੇ ਹਿਸਾਬ ਨਾਲ ਜੋ ਕੰਮ ਹੋਣੇ ਚਾਹੀਦੇ ਨੇ, ਉਹ ਨਹੀਂ ਹੋ ਰਹੇ। ਔਰ ਈਵਨ ਸੁਪਰੀਮ ਕੋਰਟ ਦੇ, ਮਾਨਯੋਗ ਸੁਪਰੀਮ ਕੋਰਟ ਦੇ ਆਰਡਰਾਂ ਤੋਂ ਬਾਅਦ ਵੀ ਇਹ ਕੰਮ ਜਿਹੜੇ ਹੈ ਉਹ ਨਹੀਂ ਕਰ ਰਹੀ। ਇਹਦੀ ਜ਼ਿੰਮੇਵਾਰੀ ਬੇਸਿਕ ਤੌਰ ਤੇ ਗੁਰਦੁਆਰਾ ਇਲੈਕਸ਼ਨ ਡਾਇਰੈਕਟਰ ਦੀ ਪਹੁੰਚ ਅ, ਬਣਦੀ ਹੈ ਔਰ ਐਲਜੀ ਸਾਹਿਬ ਦੀ ਇਹਦੀ ਜ਼ਿੰਮੇਵਾਰੀ ਬਣਦੀ ਹੈ। ਸੁਪਰੀਮ ਕੋਰਟ, ਮਾਨਯੋਗ ਸੁਪਰੀਮ ਕੋਰਟ ਦੇ ਆਰਡਰ ਸੀਗੇ ਕਿ ਸਾਡੀਆਂ ਵੋਟਰ ਲਿਸਟਾਂ ਜਿਹੜੀਆਂ ਨੇ ਉਹ ਨਵੀਆਂ ਬਣਾਈਆਂ ਜਾਣ, ਔਰ ਹਮੇਸ਼ਾ ਜਿਹੜੀ ਸਭ ਤੋਂ ਅਖੀਰ 'ਚ ਜਿਹੜੀ ਵੋਟਰ ਲਿਸਟ ਬਣੀ ਹੈ ਉਹ ਉੱਨੀ ਸੌ ਤਿਰਾਸੀ 'ਚ ਬਣੀ ਹੈ। ਉੱਨੀ ਸੌ ਤਿਰਾਸੀ ਤੋਂ ਅੱਜ ਕਿਹੜਾ ਸਾਲ ਆ ਗਿਆ? ਦੋ ਹਜ਼ਾਰ ਪੱਚੀ। ਇਹ ਉੱਨੀ ਸੌ ਤਿਰਾਸੀ ਦੀਆਂ ਜਿਹੜੀਆਂ ਵੋਟਰ ਲਿਸਟਾਂ ਨੇ, ਉਸ ਦੇ ਵਿੱਚ ਹੀ ਕਾਟ ਛਾਂਟ ਕਰਕੇ, ਉਹਦੇ ਵਿੱਚ ਹੀ ਮੈਂ ਸਮਝਦਾ ਕਈ ਬੰਦੇ ਗੁਜ਼ਰ ਗਏ, ਉਹ ਵੀ ਵਿੱਚੇ ਨੇ, ਜਾਂ ਜਦੋਂ ਵੋਟਾਂ ਬਣਦੀਆਂ ਨੇ, ਉਹ ਜੇ ਮੈਂ ਇਲੈਕਸ਼ਨ ਲੜਨੀ ਹੈ, ਮੈਂ ਆਪਣੀਆਂ ਵੋਟਾਂ ਬਣਾ ਰਿਹਾ, ਜੇ ਇਹ ਨਾਲ ਲੜਨੀ ਤੇ ਆਪਣੀਆਂ ਵੋਟਾਂ ਬਣਾ ਰਹੇ ਨੇ। ਲੇਕਿਨ ਚਾਹੀਦਾ ਇਹ ਹੈ ਕਿ ਸਰਕਾਰ ਵੋਟਾਂ ਬਣਾਵੇ। ਸਰਕਾਰ ਦਫ਼ਤਰ ਖੋਲ੍ਹ ਦਿੰਦੀ ਹੈ, ਫਾਰਮੈਲਿਟੀ ਕਰ ਦਿੰਦੀ ਹੈ, ਉਹਦੇ ਬਾਅਦ ਜਿਸ ਤਰੀਕੇ ਨਾਲ ਸਟਾਫ ਹੋਣਾ ਚਾਹੀਦਾ, ਜਿਸ ਤਰੀਕੇ ਨਾਲ ਘਰ ਘਰ ਜਾ ਕੇ ਆਇਡੈਂਟੀਫਾਈ ਕਰਕੇ ਵੋਟਿੰਗ ਵੋਟਾਂ ਬਣਨੀਆਂ ਚਾਹੀਦੀਆਂ, ਉਸ ਤੋਂ ਇਹ ਭੱਜਦੇ ਨੇ। ਔਰ ਮੇਰੇ ਗੁਰਦੁਆਰਾ ਕਮੇਟੀ ਦੇ ਟੈਨਿਓਰ ਦੇ ਵਿੱਚ ਜਾਂ ਈਵਨ ਦੋ ਹਜ਼ਾਰ ਗਿਆਰਾਂ ਬਾਰਾਂ ਦੇ ਵਿੱਚ ਵੀ ਅਸੀਂ ਰਿਪਰੈਜ਼ੈਂਟੇਸ਼ਨਸ ਦਿੰਦੇ ਰਹੇ ਹਾਂ ਕਿ ਬਈ ਦਿੱਲੀ ਗੁਰਦੁਆਰਾ ਕਮੇਟੀ ਦੇ ਐਕਟ ਦੇ ਵਿੱਚ ਜਿਹੜੀਆਂ ਖਾਮੀਆਂ ਨੇ ਉਸ ਨੂੰ ਕੱਢ ਦਿੱਤਾ ਜਾਵੇ। ਉਹਦੇ ਵਿੱਚ ਕਈ ਖਾਮੀਆਂ ਨੇ। ਉਹਦੇ ਵਿੱਚ ਐਂਟੀ ਡਿਫੈਕਸ਼ਨ ਲਾਅ ਹੈਗਾ, ਉਹਦੇ ਵਿੱਚ ਗੁਰਦੁਆਰਾ ਜੁਡੀਸ਼ੀਅਲ ਬੋਰਡ ਹੈਗਾ, ਉਹਦੇ ਵਿੱਚ ਵਿਮਨਸ ਰਿਪਰੈਜ਼ੈਂਟੇਸ਼ਨ ਹੈਗੀ ਹੈ, ਉਹਦੇ ਵਿੱਚ ਡੀਲਿਮਿਟੇਸ਼ਨ, ਜਦੋਂ ਫਰੈਸ਼ ਵੋਟਾਂ ਬਣਨਗੀਆਂ ਤੇ ਲਾਜ਼ਮੀ ਹੈ ਡੀਲਿਮਿਟੇਸ਼ਨ ਵੀ ਹੋਣੀ ਚਾਹੀਦੀ ਹੈ। ਔਰ ਇਹ ਫਰੈਸ਼ ਵੋਟਾਂ ਔਰ ਡੀਲਿਮਿਟੇਸ਼ਨ ਦੀ ਜਿਹੜੀ ਸੁਪਰੀਮ ਕੋਰਟ ਦੀ ਜੱਜਮੈਂਟ ਹੈ, ਉਸ ਤੇ ਅੱਜ ਤੱਕ ਸਾਇਲੈਂਟ ਬੈਠਾ ਹੈ ਦਿੱਲੀ ਦਾ ਡਾਇਰੈਕਟੋਰੇਟ ਗੁਰਦੁਆਰਾ ਇਲੈਕਸ਼ਨ ਆਫਿਸ। ਔਰ ਕਮਾਲ ਦੀ ਗੱਲ ਇਹ ਹੈ ਕਿ ਦਿੱਲੀ ਗੁਰਦੁਆਰਾ ਕਮੇਟੀ ਵੀ ਅੱਜ ਜਿਹੜੀ ਬੈਠੀ ਹੈ, ਇਹ ਵੀ ਕੋਈ ਉਹਨਾਂ ਤੇ ਪ੍ਰੈਸ਼ਰ ਪਾਉਣ ਨੂੰ ਤਿਆਰ ਨਹੀਂ ਹੈ। ਸਰਕਾਰ ਦੇ ਵਿੱਚ ਹਿੱਸੇਦਾਰ ਵੀ ਨੇ, ਐਲਜੀ ਸਾਹਿਬ ਦੇ ਕੋਲ ਰੋਜ਼ ਆ ਕੇ ਇਹਨਾਂ ਦੀਆਂ ਮੁਲਾਕਾਤਾਂ ਹੁੰਦੀਆਂ ਨੇ, ਇਸ ਇਸ਼ੂ ਦੇ ਉੱਤੇ ਚੁੱਪ ਬੈਠੇ ਨੇ। ਇਹਨਾਂ ਦੀ ਮਨਸ਼ਾ ਜ਼ਾਹਿਰ ਹੈ ਕਿ ਜਿਨ੍ਹਾਂ ਨੇ ਇੰਟਰਨਲ ਇਲੈਕਸ਼ਨ ਨਹੀਂ ਕਰਾਈ ਜਿਹੜੀ ਦੋ ਸਾਲ ਬਾਅਦ ਹੋਣੀ ਚਾਹੀਦੀ ਸੀ, ਇਹ ਚਾਹੁੰਦੇ ਨੇ ਕਿ ਜਿਹੜੀ ਜਨਰਲ ਇਲੈਕਸ਼ਨ ਵੀ ਹੈ ਉਹ ਵੀ ਤਿੰਨ ਚਾਰ ਸਾਲ ਟਪਾ ਜਾਈਏ ਤੇ ਅਸੀਂ ਇੱਥੇ ਹੀ ਬੈਠੇ ਰਹੀਏ। ਅਖੀਰ ਸਾਨੂੰ ਕੋਰਟ ਦਾ ਰਾਹ ਰੁਖ ਕਰਨਾ ਪਿਆ। ਹਾਈ ਕੋਰਟ ਦੇ ਵਿੱਚ ਅਸੀਂ ਜਿਹੜੀ ਹੈ ਉਹ ਪਟੀਸ਼ਨ ਪਾਈ ਸੀਗੀ। ਪਹਿਲੇ ਅਸੀਂ ਰਿਪਰੈਜ਼ੈਂਟੇਸ਼ਨ ਦਿੱਤੀ ਸੀਗੀ ਦੋ ਇਹਨਾਂ ਨੂੰ, ਐਲਜੀ ਹਾਊਸ ਨੂੰ ਔਰ ਗੁਰਦੁਆਰਾ ਡਾਇਰੈਕਟਰ ਜਿਹੜੇ ਹੈਗੇ ਨੇ ਉਹਨਾਂ ਨੂੰ ਰਿਪਰੈਜ਼ੈਂਟੇਸ਼ਨ ਦਿੱਤੀ ਸੀ ਔਰ ਉਸ ਤੋਂ ਬਾਅਦ ਅਸੀਂ ਹਾਈ ਕੋਰਟ ਦੇ ਵਿੱਚ ਇਹ ਰਿਟ ਪਟੀਸ਼ਨ ਫਾਈਲ ਕੀਤੀ ਹੈ। ਉਹਦੇ ਵਿੱਚ ਅਸੀਂ ਜਿਹੜੇ ਇਸ਼ੂਜ਼ ਲਏ ਨੇ ਕਿ ਲਾਸਟ ਵੋਟਰ ਲਿਸਟ ਜਿਹੜੀ ਹੈ ਦੋ ਹਜ਼ਾਰ ਉੱਨੀ ਸੌ ਤਿਰਾਸੀ ਚ ਬਣੀ ਸੀ, ਜਿਵੇਂ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ। ਉਸ ਤੋਂ ਬਾਅਦ ਅਸੀਂ ਆਖਿਆ ਕਿ ਤੇਤੀ ਪਰਸੈਂਟ ਰਿਜ਼ਰਵੇਸ਼ਨ ਜਿਹੜੀ ਹੈ ਉਹ ਵਿਮਨਸ ਨੂੰ ਮਿਲਣੀ ਚਾਹੀਦੀ ਹੈ, ਉਹ ਔਰਤਾਂ ਨੂੰ ਮਿਲਣੀ ਚਾਹੀਦੀ ਹੈ, ਬੀਬੀਆਂ ਨੂੰ ਮਿਲਣੀ ਚਾਹੀਦੀ ਹੈ। ਦਿੱਲੀ ਸਿੱਖ ਗੁਰਦੁਆਰਾ ਦੇ ਐਕਟ ਦੇ ਵਿੱਚ ਅਮੈਂਡਮੈਂਟ ਹੋਣੀ ਚਾਹੀਦੀ ਹੈ ਤਾਂ ਕਿ ਲਾਜ਼ਮੀ ਕੀਤਾ ਜਾਵੇ ਕਿ ਤੇਤੀ ਪਰਸੈਂਟ ਸਾਨੂੰ ਇਹ ਰਿਜ਼ਰਵੇਸ਼ਨ ਮਿਲਣੀ ਚਾਹੀਦੀ ਹੈ।
ਕਮੇਟੀ ਦੇ ਇਲੈਕਸ਼ਨ
ਔਰ ਫਰੈਸ਼ ਇਲੈਕਟੋਰਲ ਰੋਲ ਔਰ ਰੋਲਸ ਔਰ ਡੀਲਿਮਿਟੇਸ਼ਨ, ਜਿਵੇਂ ਸੁਪਰੀਮ ਕੋਰਟ ਦੇ ਆਰਡਰ ਨੇ, ਉਸ ਦੀ ਇੰਪਲੀਮੈਂਟੇਸ਼ਨ ਹੋਣੀ ਚਾਹੀਦੀ ਹੈ। ਇਹ ਕੰਟੈਂਪਟ ਬਣਦੀ ਹੈ ਸਿੱਧੀ ਤੌਰ ਤੇ ਸਰਕਾਰ ਦੇ ਉੱਤੇ, ਡਿਪਾਰਟਮੈਂਟ ਦੇ ਉੱਤੇ, ਔਰ ਅਸੀਂ ਇਹ ਚੀਜ਼ਾਂ ਅਸੀਂ ਕੀਤੀਆਂ ਸੀ। ਔਰ ਹੁਣ ਜਿਹੜੀ ਡੇਟ ਸਾਨੂੰ ਮਿਲੀ, ਇਸ ਇਹ ਨੋਟਿਸ ਹੋ ਗਏ ਨੇ, ਨੋਟਿਸ ਹੋ ਗਏ ਨੇ ਗੁਰਦੁਆਰਾ ਕਮੇਟੀ ਨੂੰ ਵੀ, ਗੁਰਦੁਆਰਾ ਇਲੈਕਸ਼ਨ ਡਾਇਰੈਕਟਰ ਨੂੰ ਵੀ ਔਰ ਦਿੱਲੀ ਸਰਕਾਰ ਔਰ ਐਲਜੀ ਨੂੰ। ਸਿਰਫ ਦਿੱਲੀ ਸਰਕਾਰ ਦਾ ਵਕੀਲ ਪੇਸ਼ ਹੋਇਆ ਸੀ। ਐਡਵਾਂਸ ਇਹਨਾਂ ਨੂੰ ਕਾਪੀ ਦੇਣ ਤੋਂ ਬਾਅਦ ਵੀ ਇਹ ਨਾ ਦਿੱਲੀ ਕਮੇਟੀ ਵੱਲੋਂ ਪੇਸ਼ ਹੋਇਆ, ਨਾ ਕੋਈ ਇਲੈਕਸ਼ਨ ਡਾਇਰੈਕਟਰੇਟ ਵੱਲੋਂ ਪੇਸ਼ ਹੋਇਆ, ਲੇਕਿਨ ਨੋਟਿਸ ਹੋ ਗਏ ਨੇ। ਔਰ ਸਾਨੂੰ ਪੂਰੀ ਉਮੀਦ ਹੈ ਕਿ ਕੋਰਟ ਦੇ ਥਰੂ ਅਸੀਂ ਜਿਹੜੀ ਇਹ ਢਿੱਲ ਵਰਤ ਰਹੇ ਨੇ, ਸਾਡੀ ਲਾਸਟ ਇਲੈਕਸ਼ਨ ਜਿਹੜੀ ਹੋਈ ਸੀਗੀ ਦੋ ਹਜ਼ਾਰ ਇੱਕੀ ਦੀ ਅਗਸਤ ਮਹੀਨੇ 'ਚ ਹੋਈ ਸੀ ਤੇ ਦੋ ਹਜ਼ਾਰ ਪੱਚੀ ਦੇ ਚਾਰ ਸਾਲ ਦੀ ਟਰਮ ਹੈ, ਅਗਸਤ ਦੇ ਵਿੱਚ ਸਾਡੀ ਜਨਰਲ ਇਲੈਕਸ਼ਨ ਡਿਊ ਹੈ। ਅਸੀਂ ਚਾਹੁੰਦੇ ਹਾਂ ਕਿ ਸਾਡੀ ਇਲੈਕਸ਼ਨ ਟਾਈਮ ਸਿਰ ਹੋਣੀ ਚਾਹੀਦੀ ਹੈ ਔਰ ਸਰਕਾਰ ਸੁਨਿਸ਼ਚਿਤ ਕਰੇ, ਕੋਰਟ ਦਾ ਡੰਡਾ ਉਹਨਾਂ ਦੇ ਪਿੱਛੇ ਹੋਣਾ ਚਾਹੀਦਾ ਕਿ ਸਾਡੀ ਇਲੈਕਸ਼ਨ ਟਾਈਮ ਸਿਰ ਹੋਣ, ਵੋਟਾਂ ਬਣਨ, ਡੀਲਿਮਿਟੇਸ਼ਨ ਹੋਵੇ ਔਰ ਜਿਹੜੀ ਅਮੈਂਡਮੈਂਟ ਦੀ ਅਸੀਂ ਮੰਗ ਕੀਤੀ ਉਹ ਕੀਤੀ ਜਾਵੇ। ਮੈਂ ਇੱਕ ਵਾਰੀ ਵਕੀਲ ਸਾਹਿਬ ਨੂੰ ਕਹਾਂਗਾ ਉਹ ਜ਼ਰੂਰ ਇਸ ਤੇ ਆਪਣੀ ਗੱਲ ਰੱਖਣ। ਬੇਨੀਪਾਲ ਜੀ, ਨਾਗੇਂਦਰ ਬੇਨੀਪਾਲ ਜੀ ਸਾਡੇ ਐਡਵੋਕੇਟ ਨੇ।
ਇਸ ਇਸ਼ ਵਿਸ਼ੇ ਦੇ ਉੱਤੇ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਜਿਹੜਾ ਗੁਰਦੁਆਰਾ ਐਕਟ ਹੈ, ਬੜਾ ਕਲੀਅਰ ਹੈ। ਜਦੋਂ ਐਕਟ ਬਣਾਇਆ ਗਿਆ ਸੀ, ਉਦੋਂ ਇਹ ਗੱਲ ਐਕਟ ਦੇ ਵਿੱਚ ਸਾਫ਼ ਲਿਖੀ ਗਈ ਸੀ ਕਿ ਇਲੈਕਸ਼ਨਸ ਤੋਂ ਬਾਅਦ ਹਰ ਵਾਰ ਜਦੋਂ ਵੀ ਨਵੇਂ ਇਲੈਕਸ਼ਨ ਕਰਾਉਣੇ ਹੋਣਗੇ, ਇੱਕ ਵੋਟਰ ਲਿਸਟ, ਉਹਦੀ ਜ਼ਿੰਮੇਵਾਰੀ ਹੈ ਡਾਇਰੈਕਟਰ ਗੁਰਦੁਆਰਾ ਦੀ ਤੇ ਜਿਹੜੀ ਬਾਡੀ ਹੈ, ਜਿਹੜੀ ਐਗਜ਼ੀਕਿਊਟਿਵ ਬੈਠੀ ਹੈ ਕਮੇਟੀ ਦੀ, ਉਹਨਾਂ ਦੀ, ਕਿ ਵੀ ਇਹ ਸਾਰੇ ਮਿਲ ਕੇ ਨਵੀਂ ਵੋਟਰ ਲਿਸਟ ਪ੍ਰਿਪੇਅਰ ਕਰਨ। ਤੇ ਅਨਫੋਰਚੂਨੇਟਲੀ ਉੱਨੀ ਸੌ ਤਿਰਾਸੀ ਦੇ ਵਿੱਚ ਇੱਕ ਲਾਸਟ ਵੋਟਰ ਲਿਸਟ ਬਣੀ ਸੀ। ਉਹ ਤੋਂ ਬਾਅਦ ਫਰੈਸ਼ ਵੋਟਰ ਲਿਸਟ ਦੇ ਉੱਤੇ ਨਾ ਕਿ ਦਿੱਲੀ ਕਮੇਟੀ, ਨਾ ਗੁਰਦੁਆਰਾ ਡਾਇਰੈਕਟਰ ਵੱਲੋਂ, ਨਾ ਦਿੱਲੀ ਸਰਕਾਰ ਵੱਲੋਂ ਕਦੇ ਵੀ ਇਹਦੇ ਉੱਤੇ ਕੋਈ ਕਾਰਵਾਈ ਨਹੀਂ ਕੀਤੀ ਗਈ। ਇਹ ਤੋਂ ਪਹਿਲਾਂ ਵੀ ਚਾਰ ਰਾਊਂਡ ਆਫ ਲਿਟੀਗੇਸ਼ਨ ਹੋ ਚੁੱਕੀ ਹੈ। ਇਹ litigation High Court, Supreme Court ਤੱਕ ਜਾ ਚੁੱਕੀ ਹੈ। ਈਵਨ ਸੁਪਰੀਮ ਕੋਰਟ ਨੇ ਕਿਹਾ ਹੈ ਕਿ ਡੀਲਿਮਿਟੇਸ਼ਨ ਤੇ ਫਰੈਸ਼ ਵੋਟਰ ਲਿਸਟ ਇਹਦੇ ਵਿੱਚ ਬਣਨੀ ਚਾਹੀਦੀ ਹੈ। ਜਿਹੜੇ ਦਿੱਲੀ ਕਮੇਟੀ ਦੇ ਲਾਸਟ ਇਲੈਕਸ਼ਨ ਹੋਏ ਸੀਗੇ, ਇਲੈਕਸ਼ਨ ਅਨਾਉਂਸ ਹੋਏ ਸੀਗੇ, ਉਹ ਹੋਏ ਸੀ, ਲਾਸਟ ਡੇਟ ਸੀਗੀ ਆਪਣੀ ਪੱਚੀ ਅਗਸਤ ਦੋ ਹਜ਼ਾਰ ਇੱਕੀ ਨੂੰ, ਤੇ ਪੱਚੀ ਅਗਸਤ ਦੋ ਹਜ਼ਾਰ ਇੱਕੀ ਤੋਂ ਬਾਅਦ ਹੁਣ ਫੇਰ ਦੋ ਹਜ਼ਾਰ ਪੱਚੀ ਦੁਬਾਰਾ ਇਲੈਕਸ਼ਨ ਆਉਣ ਵਾਲੇ ਨੇ, ਨਵੇਂ ਜਨਰਲ ਇਲੈਕਸ਼ਨ ਆਉਣ ਵਾਲੇ ਨੇ ਦਿੱਲੀ ਕਮੇਟੀ ਦੇ। ਉਹਦੇ ਵਿੱਚ ਦੌਰਾਨ ਦਿੱਲੀ ਕਮੇਟੀ ਵੱਲੋਂ ਇੱਕ ਰਿਪਰੈਜ਼ੈਂਟੇਸ਼ਨ ਨਹੀਂ ਗਈ, ਨਾ ਇਹ ਮੁੱਦਾ ਚੁੱਕਿਆ ਗਿਆ, ਜਦ ਕਿ ਬੀਇੰਗ ਇਲੈਕਟਿਡ ਐਗਜ਼ੀਕਿਊਟਿਵ ਇਹ ਉਹਨਾਂ ਦੀ ਜ਼ਿੰਮੇਵਾਰੀ ਹੈ, ਜੋ ਐਕਟ ਦੇ ਵਿੱਚ ਚੀਜ਼ਾਂ ਲਿਖੀਆਂ ਗਈਆਂ ਨੇ ਉਹ ਪੂਰੀਆਂ ਕੀਤੀਆਂ ਜਾਣ। ਤੇ ਅਸੀਂ ਕੋਰਟ ਗਏ ਹਾਂ, ਕੋਰਟ ਨੇ ਨੋਟਿਸ ਕੀਤਾ ਹੈ ਤੇ ਸੁਪਰੀਮ ਕੋਰਟ ਨੇ ਇਸ ਚੀਜ਼ ਨੂੰ ਐਕਸਪੀਡਾਈਟ ਕਰਨ ਵਾਸਤੇ ਵੀ ਕਿਹਾ ਹੈ, ਟਾਈਮ ਐਂਡ ਅਗੇਨ ਕਿਹਾ ਹੈ, ਤੇ ਵੀ ਆਰ ਹੋਪਫੁਲ ਕਿ ਵੀ ਇਹ ਪੇਸ਼ ਹੋਣਗੇ, ਕਿਉਂਕਿ ਇਹਨਾਂ ਕੋਲ ਕਹਿਣ ਵਾਸਤੇ ਕੁਝ ਹੈ ਨਹੀਂ। ਅਰਲੀਅਰ ਰਾਊਂਡ ਆਫ ਲਿਟੀਗੇਸ਼ਨ ਵਿੱਚ ਵੀ ਦਿੱਲੀ ਸਰਕਾਰ ਨੇ ਇਹੀ ਕਿਹਾ ਕਿ ਵੋਟਰ ਲਿਸਟ ਬਣੀ ਨਹੀਂ, ਇਹ ਐਡਮਿਟਡ ਫੈਕਟ ਹੈ ਔਰ ਜੋ ਬਣਨੀ ਚਾਹੀਦੀ ਹੈ। ਤੇ ਐਡੀਸ਼ਨਲੀ ਜੋ ਨਵੀਂ ਗੱਲ ਕੀਤੀ ਗਈ ਹੈ ਉਹ ਇਹ ਹੈ ਕਿ ਤੇਤੀ ਪਰਸੈਂਟ ਵੂਮਨ ਰਿਜ਼ਰਵੇਸ਼ਨ, ਜਿਹੜੇ ਲੋਕ ਇਲੈਕਸ਼ਨ ਲੜਨਗੇ, ਇਲੈਕਸ਼ਨ ਲੜਨ ਵਾਲਿਆਂ ਦੇ ਵਿੱਚ ਤੇਤੀ ਪਰਸੈਂਟ ਵੂਮਨ ਵਾਸਤੇ ਰਿਜ਼ਰਵੇਸ਼ਨ ਹੋਣੀ ਚਾਹੀਦੀ ਹੈ, ਤਾਂ ਕਿ ਸਾਫ਼ ਸੁਥਰੀ ਪੋਲਿਟਿਕਸ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੀ ਹੋਵੇ। Thank you.
Pringpal ਜੀ, ਅਗਲੀ ਡੇਟ ਕਿਹੜੀ ਹੋਗੀ?
ਨੈਕਸਟ ਡੇਟ ਹੈਗੀ ਹੈ ਜੀ ਚੌਵੀ ਮਾਰਚ ਦੋ ਹਜ਼ਾਰ ਪੱਚੀ।
ਜੀ, ਓਕੇ ਸਰ।
ਇੰਟਰਨਲ ਇਲੈਕਸ਼ਨ ਵੀ ਸਾਲ ਤੋਂ।
ਇਹ ਜਿਸ ਤਰੀਕੇ ਦੇ ਚੁਰਾਸੀ ਦੀ ਵੀ ਗੱਲ ਕਰਦੇ ਹਾਂ, ਤਕਰੀਬਨ ਅਸੀਂ ਦੇਖਦੇ ਹਾਂ, ਜਾਣੇ ਅਣਜਾਣੇ ਕਹਿ ਲਈਏ ਕਿ ਜਿਹਦੇ ਵੀ ਸਿੱਖਾਂ ਨਾਲ ਜੁੜਿਆ ਮਸਲਾ ਹੁੰਦਾ ਹੈ, ਉਹ ਹਮੇਸ਼ਾ ਲਿੰਗਰ ਔਨ ਲਿੰਗਰ ਔਨ ਲਟਕਦਾ ਹੀ ਰਹਿੰਦਾ ਹੈ। ਤੁਹਾਨੂੰ ਲੱਗਦਾ ਹੈ ਕਿ ਜਿਹੜਾ ਤੁਸੀਂ ਬੜੀ ਅੱਛੀ ਪਹਿਲ ਕਦਮੀ ਕੀਤੀ ਹੈਗੀ ਹੈ, ਉਹ ਜਲਦੀ ਉਹਦੇ ਉੱਤੇ ਕੋਈ ਐਕਸ਼ਨ ਹੋਏਗਾ ਜਾਂ ਉਹ ਵੀ ਤਰੀਕਾਂ ਪੈਂਦੀਆਂ ਰਹਿਣਗੀਆਂ ਤੇ ਮਾਮਲਾ ਲਟਕਦਾ ਹੀ ਰਹੇਗਾ?
ਅ, ਮੈਂ ਸਮਝਦਾ ਕਿ ਚੁਰਾਸੀ ਦੇ ਕੇਸ ਜਿਹੜੇ ਨੇ ਉਹ ਇਸ ਤੋਂ ਡਿਫਰੈਂਟ ਨੇ। ਚੁਰਾਸੀ ਦੇ ਕੇਸਾਂ ਦੇ ਵਿੱਚ ਤੇ ਐਫ ਆਈ ਆਰ ਜਿਹੜੀਆਂ ਸੀਗੀਆਂ ਉਹ ਦਸ ਔਰ ਗਿਆਰਾਂ ਕਮਿਸ਼ਨਾਂ ਤੋਂ ਬਾਅਦ ਔਰ ਅ, ਕਿੰਨੇ ਸਾਲ ਬਾਅਦ ਪਹਿਲੀ ਐਫ ਆਈ ਆਰ ਹੋਈ ਸੀਗੀ।
ਕਮੇਟੀ ਲਟਕਾਉਣਾ
ਔਰ ਇਹਦੇ ਵਿੱਚ ਸਿਚੁਏਸ਼ਨ ਇਹ ਹੈ ਕਿ ਜਿਹੜੀ ਦਿੱਲੀ ਗੁਰਦੁਆਰਾ ਕਮੇਟੀ ਹੈ ਉਹ ਇਸ ਨੂੰ ਅ, ਲਟਕਾਉਣਾ ਚਾਹੁੰਦੀ ਹੈ।
ਪੇਸ਼ ਨਹੀਂ।
ਉਹਨਾਂ ਦੀ ਇੰਟੈਂਸ਼ਨਸ ਜਿਹੜੀਆਂ ਨੇ ਉਹ ਮਾੜੀਆਂ ਨੇ, ਉਹ ਠੀਕ ਨਹੀਂ ਨੇ। ਉਹ ਚਾਹੁੰਦੀਆਂ ਨੇ ਕਿ ਭਈ ਅਸੀਂ ਕਿਸੇ ਵੀ ਤਰੀਕੇ ਇਸ ਨੂੰ ਡਿਲੇ ਕਰੀਏ। ਤੁਸੀਂ ਇਹ ਦੇਖੋ ਕਿ ਇੰਟਰਨਲ ਇਲੈਕਸ਼ਨ ਉਹਨਾਂ ਦੀ ਜਿਹੜੀ ਬਣਦੀ ਸੀ ਉਹ ਨਹੀਂ ਉਹਨਾਂ ਨੇ ਕਰਾਈ। ਸੋ ਇਸ ਕਰਕੇ ਮੈਂ ਸਮਝਦਾ ਵਾਂ ਕਿ ਅਸੀਂ ਜਿਹੜੀ ਰਿਪਰੈਜ਼ੈਂਟੇਸ਼ਨ ਦਿੱਤੀ ਔਰ ਇਹਦੇ 'ਚ ਹੋਰ ਵੀ ਅਮੈਂਡਮੈਂਟਸ ਨੇ, ਅਸੀਂ ਉਹ ਅਮੈਂਡਮੈਂਟਸ ਵਾਸਤੇ ਵੱਖਰੀ ਤੌਰ ਤੇ ਲੜਾਈ ਕਰਾਂਗੇ। ਲੇਕਿਨ ਇਹ ਜਿਹੜੀ ਡੀਲਿਮਿਟੇਸ਼ਨ, ਫਰੈਸ਼ ਵੋਟਰ ਲਿਸਟ ਔਰ ਤੇਤੀ ਪਰਸੈਂਟ ਜਿਹੜੀ ਸਾਡੀ ਵੂਮਨਸ ਰਿਪਰੈਜ਼ੈਂਟੇਸ਼ਨ ਹੋਣੀ ਚਾਹੀਦੀ ਹੈ, ਉਹਦਾ ਵੀ ਕਾਰਨ ਹੈ। ਤੁਸੀਂ ਹੁਣ ਪੁੱਛੋਗੇ ਕਿ ਤੁਸੀਂ ਇਹ ਇਸ਼ੂ ਕਿਉਂ ਚੁੱਕਿਆ? ਉਹਦਾ ਕਾਰਨ ਇਹ ਹੈ ਕਿ ਦਿੱਲੀ ਦੇ ਵਿੱਚ ਅ, ਦਿੱਲੀ ਗੁਰਦੁਆਰਾ ਕਮੇਟੀ 'ਚ ਜਿਹੋ ਜਿਹੇ ਮੈਂਬਰ ਆ ਰਹੇ ਨੇ, ਜਿਹੋ ਜਿਹੀ ਬੁਰਸ਼ਾਗਰਦੀ ਹੋ ਰਹੀ ਹੈ, ਜਿਹੋ ਜਿਹਾ ਉਹਨਾਂ ਦੇ ਅਖਲਾਕ ਸਾਹਮਣੇ ਨਜ਼ਰ ਆ ਰਹੇ ਨੇ, ਮੈਂ ਸਮਝਦਾ ਕਿ ਲੇਡੀਜ਼ ਦੇ ਆਉਣ ਦੇ ਨਾਲ, ਬੀਬੀਆਂ ਦੇ ਆਉਣ ਦੇ ਨਾਲ ਇਹਦੇ ਵਿੱਚ ਥੋੜਾ ਡਿਸਪਲਿਨ ਆਏਗਾ, ਥੋੜਾ ਇਹਦੇ ਵਿੱਚ ਪਾਰਦਰਸ਼ਤਾ ਆਏਗੀ। ਐਂਡ ਸੈਕੰਡਲੀ ਕਿ ਸਾਡਾ ਜਿਹੜਾ ਦਿੱਲੀ ਗੁਰਦੁਆਰਾ ਐਕਟ ਹੈ ਨਾ, ਉਹ ਬਣਿਆ ਹੈ ਦਿੱਲੀ ਐਮਸੀਡੀ ਐਕਟ ਚੋਂ। ਐਮਸੀਡੀ ਐਕਟ ਦੇ ਵਿੱਚ ਦੋ ਸੌ ਬਹੱਤਰ ਸੀਟਾਂ ਹੁੰਦੀਆਂ, ਪੰਜਾਹ ਪਰਸੈਂਟ ਰਿਜ਼ਰਵੇਸ਼ਨ ਹੈ ਉਹਦੇ 'ਚ ਵੂਮਨਸ ਦੀ। ਅਸੀਂ ਤੇ ਤੇਤੀ ਪਰਸੈਂਟ ਮੰਗ ਰਹੇ ਹਾਂ। ਮੈਂ ਸਮਝਦਾ ਵਾਂ ਕਿ ਇਹ ਇੱਕ ਅੱਛਾ ਮੂਵ ਹੋਏਗਾ ਔਰ ਜਦੋਂ ਬੀਬੀਆਂ ਭੈਣਾਂ ਇਹਦੇ 'ਚ ਚੁਣ ਕੇ ਆਉਣਗੀਆਂ। ਔਰ ਪਿਛਲੀ ਜਿਹੜੀ ਇਲੈਕਸ਼ਨ ਹੋਈ ਸੀ ਮੇਰੀ ਦੋ ਹਜ਼ਾਰ ਇੱਕੀ ਦੀ, ਅਹ, ਮੈਂ ਗੱਲ ਕਰ ਰਿਹਾ ਵਾਂ, ਸਾਰਿਆਂ ਤੋਂ ਵੱਧ ਸੀਟਾਂ ਮੈਂ ਦਿੱਤੀਆਂ ਸੀ। ਮੈਂ ਉਸ ਵੇਲੇ ਪੰਜ ਸੀਟਾਂ ਅ, ਬੀਬੀਆਂ ਨੂੰ ਦਿੱਤੀਆਂ ਸੀਗੀਆਂ, ਅ, ਪੰਜ ਕੈਂਡੀਡੇਟ ਮੈਂ ਫੀਲਡ ਕੀਤੇ ਸੀਗੇ। ਮੈਂ ਸਮਝਦਾ ਵਾਂ ਕਿ ਇਹ ਹੋਣਾ ਚਾਹੀਦਾ।
ये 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 एक्ट बना है, ये सेंट्रल गवर्नमेंट की अप्रूव बना है या एमसीडी, आप कह रहे हैं एमसीडी अप्रूव बना हुआ है?
ये
अमेंडमेंट तो जब ही हो पाएगा ना क्लियरली ये सेंट्रल का है या एमसीडी का है।
ऐसा है कि ये एक्ट जो है ये हमारा पार्लियामेंट से एनेक्ट हुआ है, लेकिन इसका एक प्रोसीजर है।
पार्लियामेंट
इसका प्रोसीजर ये है, कोई अमेंडमेंट होनी हो, जो गुरुद्वारा इलेक्शन डायरेक्टरेट है वो दिल्ली सरकार की कैबिनेट उसको पास करती है, उसके बाद इसको पार्लियामेंट के अंदर रेटिफिकेशन के लिए भेजा जाता है।
सरकार का है।
गृह मंत्रालय को, पहले गृह मंत्रालय को।
सो ये है, पहले गृह मंत्रालय को, फिर वो पार्लियामेंट में जाके अमेंडमेंट होती है।
तो फिर आप
और कई दफा कई दफा तो ऐसा भी हुआ है कि अगर पार्लियामेंट में नहीं जा सका तो ऑर्डिनेंस के रास्ते भी इसकी अप्रूवल होती है पार्लियामेंट में बाहर।
मैं मैं आपका जवाब दे देता हूं सर कि भी एमसीडी का क्यों आएगा इसमें, हाँ। क्योंकि इस एक्ट में ये लिखा गया है कि अगर कोई भी प्रोविजन इसमें नहीं है, जैसे इलेक्शन पिटीशन को लेकर नहीं है इसमें कि क्या प्रोसीजर होगा, तो उस केस में जो एमसीडी एक्ट है वो उसमें से हमारे इसमें अप्लाई होगा। सेम जो एमसीडी का एक्ट के जो बायलॉज है वो सेम इस पे अप्लाई होंगे।
दल बदल दोनों में नहीं है।
तो वो दर बदल दोनों में नहीं, इसलिए इसमें अप्लाई नहीं होता। इलेक्शन पिटीशन का जो प्रोसीजर एमसीडी एक्ट में लिखा गया है, क्योंकि इस एक्ट में कोई वो प्रोसीजर डिस्क्राइब नहीं है, तो वो एमसीडी एक्ट से ही लिया जाता है। तो इस कारण वो एमसीडी का एक्ट है, इसमें लिखा गया है कि अगर कोई प्रोविजन इसमें नहीं है तो वो एमसीडी के एक्ट से ली जाएगी।
एमसीडी एक्ट में गवर्निंग बॉडी है तो सरकार की, सेंट्रल गवर्नमेंट से, वो भी क्या है कि गृह मंत्रालय चलती है वो भी, तो अब तो एक गवर्निंग बॉडी है एक तरह से जो
नहीं, इलेक्शन एक्ट, इलेक्शन के लिए, इलेक्शन रूल की बात हो रही
एक्ट की बात कर रहे हैं आप?
एक्ट की बात कर रहा हूँ, वही तो कह रहा हूँ, उसमें तो उसी एक्ट के हिसाब से एमसीडी एक्ट बना हुआ है ना, तो आप उसको
है।
नहीं, एक्ट ये भी बना हुआ है, दोनों एक्ट अलग हैं, अलग अलग हैं, डिफरेंट हैं, पर इस एक्ट में ये लिखा गया है अगर इसमें कोई भी चीज जो इसमें नहीं है और कोई कंफ्यूजन होता है तो उसको देखने के लिए एमसीडी।
गुरुद्वारे के।